ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਮੁਹਾਵਰੇ। ਮੁਹਾਵਰੇ ਕੀ ਹਨ ਜੀ? ਇੱਕ ਮੁਹਾਵਰਾ ਕੁਝ ਸ਼ਬਦਾਂ ਦਾ ਸਮੂਹ ਹੁੰਦਾ ਹੈ। ਇਸ ਦੇ ਸ਼ਾਬਦਿਕ ਅਰਥ ਕੁਝ ਹੋਰ ਹੁੰਦੇ ਹਨ, ਜਦਕਿ ਭਾਵ ਅਰਥ ਕੁਝ ਹੋਰ। ਹਮੇਸ਼ਾ ਮੁਹਾਵਰੇ ਦੇ ਭਾਵ ਅਰਥਾਂ ਨੂੰ ਲੈ ਕੇ ਹੀ ਮੁਹਾਵਰੇ ਨੂੰ ਵਾਕਾਂ ਵਿੱਚ ਵਰਤਿਆ ਜਾਂਦਾ ਹੈ। ਜਿਵੇਂ ਉੱਲੂ ਬੋਲਣੇ ਮੁਹਾਵਰੇ ਦੇ ਸ਼ਾਬਦਿਕ ਅਰਥ ਹਨ ਉੱਲੂਆਂ ਦਾ ਬੋਲਣਾ। ਇਸ ਦਾ ਕੋਈ ਮਤਲਬ ਨਹੀਂ ਹੈ, ਪਰੰਤੂ ਇਸ ਦੇ ਭਾਵ ਅਰਥ ਹਨ ਸੁੰਨਸਾਨ ਹੋਣੀ। ਕਿਸੇ ਥਾਂ ਦੀ ਸੁੰਨਸਾਨ ਨੂੰ ਦਿਖਾਉਣ ਲਈ ਅਸੀਂ ਇਸ ਮੁਹਾਵਰੇ ਦੀ ਵਰਤੋਂ ਕਰਦੇ ਹਾਂ। ਜਿਵੇਂ ਸਾਡੇ ਗੁਆਂਢੀ ਜਦੋਂ ਵਿਦੇਸ਼ ਗਏ ਹਨ, ਉਹਨਾਂ ਦੇ ਘਰ ਵਿੱਚ ਉੱਲੂ ਬੋਲਦੇ ਹਨ। ਇਸ ਤਰ੍ਹਾਂ ਮੁਹਾਵਰੇ ਦੇ ਭਾਵ ਅਰਥਾਂ ਨੂੰ ਲੈ ਕੇ ਹੀ ਵਾਕਾਂ ਵਿੱਚ ਵਰਤਿਆ ਜਾਂਦਾ ਹੈ। ਠੀਕ ਹੈ ਜੀ। ਮੁਹਾਵਰਿਆਂ ਦੀ ਵਾਕਾਂ ਵਿੱਚ ਵਰਤੋਂ ਕਿੱਦਾਂ ਕਰੀਦੀ ਹੈ? ਉਸਤਾਦੀ ਕਰਨੀ ਦਾ ਮਤਲਬ ਹੈ ਜੀ ਚਲਾਕੀ ਖੇਡਣੀ। ਵਾਕ ਹੈ ਜੀ, ਕਈ ਲੋਕ ਇੰਨੇ ਸ਼ਾਤਰ ਹੁੰਦੇ ਹਨ ਕਿ ਤੁਰੇ ਤੁਰੇ ਜਾਂਦੇ ਲੋਕਾਂ ਨੂੰ ਉਸਤਾਦੀ ਕਰ ਜਾਂਦੇ ਹਨ। ਠੀਕ ਹੈ ਜੀ। ਅਸੀਂ ਆਪਣੇ ਕੋਲੋਂ ਵੀ ਬਣਾ ਸਕਦੇ ਹਾਂ, ਜਿੱਦਾਂ ਅੱਜ ਕੱਲ੍ਹ ਦੇ ਬੱਚੇ ਆਪਣੇ ਮਾਂ ਪਿਓ ਨਾਲ ਉਸਤਾਦੀ ਕਰ ਜਾਂਦੇ ਹਨ। ਠੀਕ ਹੈ ਜੀ। ਅੱਗੇ ਹੈ ਜੀ ਉੱਲੂ ਬੋਲਣੇ, ਉਜਾੜ ਹੋਣੀ। ਵਾਕ ਹੈ ਜੀ, ਜਦੋਂ ਦਾ ਅਵਤਾਰ ਸਿੰਘ ਦਾ ਪਰਿਵਾਰ ਵਿਦੇਸ਼ ਗਿਆ ਹੈ, ਉਸ ਦੇ ਘਰ ਵਿੱਚ ਉੱਲੂ ਬੋਲਦੇ ਹਨ। ਠੀਕ ਹੈ ਜੀ। ਵਾਕ ਬਹੁਤ ਜ਼ਿਆਦਾ ਹਨ, ਮੈਂ ਤੁਹਾਨੂੰ ਵਿੱਚੋਂ ਵਿੱਚੋਂ ਦੱਸਾਂਗੀ ਕਿਉਂਕਿ ਇੱਕ ਸੌ ਸਤਵੰਜਾ ਵਾਕ ਹਨ, ਇੰਨੇ ਨਹੀਂ ਵੀਡੀਓ 'ਚ ਲਏ ਜਾਣਗੇ। ਠੀਕ ਹੈ ਜੀ। ਅੱਗੇ ਹੈ ਜੀ ਅੱਗ ਵਰ੍ਹਨੀ, ਬਹੁਤ ਗਰਮੀ ਹੋਣਾ। ਵਾਕ ਹੈ ਜੀ, ਮਈ ਜੂਨ ਦੇ ਮਹੀਨਿਆਂ ਵਿੱਚ ਇੰਨੀ ਅੱਗ ਵਰ ਰਹੀ ਹੈ ਕਿ ਬਾਹਰ ਨਿਕਲਣਾ ਵੀ ਔਖਾ ਹੋ ਜਾਂਦਾ ਹੈ ਜੀ। ਅੱਤ ਚੁੱਕਣਾ, ਗੜਬੜ ਫੈਲਾਉਣੀ। ਵਾਕ ਹੈ ਜੀ, ਅੱਜ ਕੱਲ੍ਹ ਮੁਹੱਲੇ ਵਿੱਚ ਕੁਝ ਗੁੰਡਿਆਂ ਨੇ ਖੂਬ ਅੱਤ ਚੁੱਕੀ ਹੈ। ਠੀਕ ਹੈ ਜੀ। ਅੱਡੀ ਨਾ ਲੱਗਣੀ, ਬਹੁਤ ਚਾਅ ਚੜ੍ਹਨਾ। ਵਾਕ ਹੈ ਜੀ, ਭਰਾ ਦੇ ਵਿਆਹ ਵਿੱਚ ਭੈਣ ਦੀ ਵਾਕਿਆ ਹੀ ਅੱਡੀ ਨਹੀਂ ਸੀ ਲੱਗ ਰਹੀ। ਠੀਕ ਹੈ ਜੀ। ਇੱਟ ਨਾਲ ਇੱਟ ਖੜਕਾਉਣੀ, ਤਬਾਹੀ ਮਚਾਉਣੀ। ਵਾਕ ਹੈ ਜੀ, ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇੱਕ ਮੁੱਠ ਹੋਣਾ, ਇਕੱਠੇ ਹੋਣਾ। ਵਾਕ ਹੈ ਜੀ, ਦੇਸ਼ ਦੀ ਆਜ਼ਾਦੀ ਲਈ ਦੇਸ਼ ਵਾਸੀ ਇਕਮੁੱਠ ਹੋ ਕੇ ਲੜੇ। ਇੱਕ ਜਾਨ ਹੋਣਾ, ਰਲ ਮਿਲ ਕੇ ਰਹਿਣਾ। ਵਾਕ ਹੈ ਜੀ, ਦੋਵੇਂ ਪਤੀ ਪਤਨੀ ਦਾ ਇੰਨਾ ਪਿਆਰ ਹੈ ਕਿ ਇੱਕ ਜਾਨ ਹੋ ਕੇ ਰਹਿੰਦੇ ਹਨ।
ਸਬਰ ਦਾ ਘੁੱਟ ਭਰਨਾ, ਬਰਦਾਸ਼ਤ ਕਰ ਲੈਣਾ। ਵਾਕ ਹੈ ਜੀ, ਜਦੋਂ ਰਮਨ ਇਹ ਪਤਾ ਲੱਗਾ ਕਿ ਉਸ ਦੀ ਫੈਕਟਰੀ ਨੂੰ ਅੱਗ ਲੱਗ ਗਈ ਹੈ ਤਾਂ ਉਸ ਨੇ ਔਖੇ ਸੌਖੇ ਹੋ ਕੇ ਸਬਰ ਦਾ ਘੁੱਟ ਭਰ ਲਿਆ। ਠੀਕ ਹੈ ਜੀ। ਸਰ ਕਰਨਾ, ਜਿੱਤਣਾ। ਵਾਕ ਹੈ ਜੀ, ਮਹਾਰਾਜਾ ਰਣਜੀਤ ਸਿੰਘ ਨੇ ਕਈ ਕਿਲ੍ਹੇ ਸਰ ਕੀਤੇ। ਹੱਥੀਂ ਛਾਵਾਂ ਕਰਨੀਆਂ, ਸੁੱਖ ਦੇਣਾ। ਵਾਕ ਹੈ ਜੀ, ਮਾਂ ਬਾਪ ਆਪਣੇ ਪੁੱਤਰਾਂ ਨੂੰ ਹੱਥੀਂ ਛਾਵਾਂ ਕਰਕੇ ਪਾਲਦੇ ਹਨ। ਕੱਪੜੇ ਲਾਹੁਣੇ, ਲੁੱਟਣਾ। ਵਾਕ ਹੈ ਜੀ, ਕਈ ਦੁਕਾਨਦਾਰ ਲੋਕਾਂ ਦੇ ਕੱਪੜੇ ਲਾਹੁਣ ਤੱਕ ਜਾਂਦੇ ਹਨ। ਠੀਕ ਹੈ ਜੀ। ਅੱਗੇ ਜੀ, ਕੱਪੜਿਆਂ ਤੋਂ ਬਾਹਰ ਹੋਣਾ, ਬਹੁਤ ਗੁੱਸੇ ਵਿੱਚ ਆਉਣਾ। ਵਾਕ ਹੈ ਜੀ, ਤੁਸੀਂ ਛੋਟੀ ਛੋਟੀ ਗੱਲ ਤੇ ਕੱਪੜਿਆਂ ਤੋਂ ਬਾਹਰ ਕਿਉਂ ਹੋਣ ਲੱਗ ਜਾਂਦੇ ਹੋ? ਠੀਕ ਹੈ ਜੀ। ਅੱਗੇ ਆ ਖੇਰੂ ਖੇਰੂ ਹੋਣਾ, ਬਿਖਰ ਜਾਣਾ। ਵਾਕ ਹੈ ਜੀ, ਸਰਸਾ ਨਦੀ ਦੇ ਕੰਢੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਠੀਕ ਹੈ ਜੀ। ਵਾਕ ਬਹੁਤ ਜ਼ਿਆਦਾ ਨੇ, ਮੈਂ ਇਸ ਕਰਕੇ ਸਾਰੇ ਨਹੀਂ ਪੜ੍ਹ ਸਕਦੀ ਜੀ। ਮੈਂ ਵਿੱਚੋਂ ਵਿੱਚੋਂ ਪੜ੍ਹ ਕੇ ਸੁਣਾਵਾਂਗੀ ਜੀ। ਅੱਗੇ ਹੈ ਜੀ, ਪੈਰ ਜ਼ਮੀਨ ਤੇ ਨਾ ਲੱਗਣਾ, ਬਹੁਤ ਖੁਸ਼ ਹੋਣਾ। ਵਾਕ ਹੈ ਜੀ, ਭਰਾ ਦੇ ਵਿਆਹ ਵਿੱਚ ਰਾਣੀ ਦੇ ਪੈਰ ਜ਼ਮੀਨ ਤੇ ਨਹੀਂ ਸਨ ਲੱਗ ਰਹੇ। ਭਾਨੀ ਮਾਰਨੀ, ਚੁਗਲੀ ਕਰਨੀ। ਵਾਕ ਹੈ ਜੀ, ਹਿੰਮਤ ਨੇ ਦਿਆਲ ਦੇ ਮੁੰਡੇ ਦੇ ਰਿਸ਼ਤੇ ਦੀ ਭਾਨੀ ਮਾਰ ਕੇ ਰਿਸ਼ਤਾ ਤੁੜਵਾ ਦਿੱਤਾ। ਲਾਹ ਪਾ ਕਰਨੀ, ਬੇਇੱਜ਼ਤੀ ਕਰਨੀ। ਵਾਕ ਹੈ ਜੀ, ਉਹ ਮੇਰੇ ਵਿਰੁੱਧ ਗੱਲਾਂ ਕਰਨੋਂ ਨਹੀਂ ਸੀ ਹਟਦਾ। ਇੱਕ ਦਿਨ ਮੈਂ ਉਸ ਨੂੰ ਘੇਰ ਕੇ ਚੰਗੀ ਲਾਹ ਪਾ ਕੀਤੀ। ਠੀਕ ਹੈ ਜੀ। ਵਾਕ ਹੈ ਜੀ, ਵਾਲ ਵਾਲ ਬਚਣਾ, ਕੁਝ ਵੀ ਨਾ ਵਿਗੜਨਾ। ਵਾਕ ਹੈ ਜੀ, ਇਸ ਭਿਆਨਕ ਹਾਦਸੇ ਵਿੱਚ ਇੱਕ ਬੱਚਾ ਵਾਲ ਵਾਲ ਬਚ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ ਜੀ ਔਰ ਸਬਸਕ੍ਰਾਈਬ ਕਰਿਆ ਕਰੋ ਜੀ। ਠੀਕ ਹੈ ਜੀ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਲੈ ਕੇ ਜੀ ਫਿਰ। ਸਤਿ ਸ਼੍ਰੀ ਅਕਾਲ ਜੀ। ਇਹ ਸੀ ਅੱਜ ਦੇ ਮੁਹਾਵਰੇ।